ਸ਼ੁਕਰ ਹੈ ਵੇ ਤੂੰ ਪੱਠੇ ਲੈ ਕੇ ਆ ਗਿਆ। ਵੇਖੀ ਅੱਜ ਮੌਸਮ ਕਿੰਨਾ ਸੋਹਣਾ ਹੈ, ਮੈਨੂੰ ਇੱਕ ਬਰਗਰ ਹੀ ਲਿਆ ਦੇ।
ਕੋਈ ਨਾ, ਲਿਆ ਦਿੰਨਾ। ਇੱਕ ਮਿੰਟ, ਬੇਬੇ ਨੂੰ ਪੁੱਛਿਆ ਵਾ।
ਵੇਖੀ, ਵੀਹ ਰੁਪਈਆਂ ਦਾ ਬਰਗਰ ਲਿਆਉਣ ਵਾਸਤੇ ਤੂੰ ਮੰਮੀ ਨੂੰ ਪੁੱਛ ਕੇ ਆਏਂਗਾ?
ਉਹ ਤੂੰ ਰੁਕਤਾ ਜਾ। ਉਹ ਬੇਬੇ ਨੂੰ ਮੈਂ ਪੁੱਛਿਆ ਆ, ਉਹ ਕਹਿੰਦੀ ਬਰਗਰ ਨਹੀਂ ਖਾਣਾ, ਉਹਦੇ ਨਾਲ ਤਾਂ ਤੇਜ਼ਾਬ ਬਣ ਜਾਂਦਾ ਹੈ। ਤੂੰ ਕੋਈ ਫਲ ਫਰੂਟ ਖਾ ਲੈ ਯਾਰ।
ਅੱਛਾ ਯਾਰ, ਮੇਰਾ ਤੇ ਬਰਗਰ ਖਾਣ ਨੂੰ ਬਹੁਤ ਜੀ ਕਰਦਾ ਸੀ। ਚੱਲ ਫਿਰ ਐਂ ਕਰ, ਮੈਨੂੰ ਕੇਲੇ ਹੀ ਲਿਆ ਦੇ।
ਇੱਕ ਮਿੰਟ, ਫਿਰ ਮੈਂ ਬੇਬੇ ਨੂੰ ਪੁੱਛ ਕੇ ਆਉਣਾ। ਕਾਲੋ, ਬੇਬੇ ਕਹਿੰਦੀ ਕੇਲੇ ਵੀ ਨਹੀਂ ਖਾਣੇ, ਕੇਲਿਆਂ ਨਾਲ ਤਾਂ ਕਬਜ਼ ਹੋ ਜਾਂਦੀ ਆ।
ਹਾਏ ਓ ਰੱਬਾ, ਤੁਸੀਂ ਮੈਨੂੰ ਭੁੱਖੀ ਮਾਰ ਦੇਣਾ। ਚੱਲ ਐਂ ਕਰ, ਮੇਰਾ ਨਾ ਮੇਕਅਪ ਦਾ ਸਮਾਨ ਮੁੱਕਿਆ ਪਿਆ ਤੇ ਹੁਣ ਕਿਸੇ ਕੋਲੇ ਗੱਲ ਨਾ ਕਰੀ, ਬੰਦਿਆਂ ਵਾਂਗੂ ਮੋਟਰਸਾਈਕਲ ਤੇ ਲੈ ਕੇ ਤੁਰ ਪਾ ਮੈਨੂੰ।
ਲੈ, ਕਿਵੇਂ ਨਾ ਗੱਲ ਕਰਾਂ? ਬੇਬੇ ਨੂੰ ਤਾਂ ਮੈਂ ਪੁੱਛ ਕੇ ਆਉਂਗਾ। ਇੱਕ ਮਿੰਟ ਖੜ, ਮੈਂ ਬੇਬੇ ਨੂੰ ਪੁੱਛ ਕੇ ਆਉਣਾ।
ਓਏ ਆ ਜਾ ਛੇਤੀ, ਅੱਗੇ ਹੀ ਲੇਟ ਹੋਏ ਪਏ ਆ ਯਾਰ।
ਉਹ ਹੁਣ ਕਿੱਥੇ ਜਾਣਾ ਹੈ?
ਓ ਯਾਰ, ਬਾਜ਼ਾਰ ਨਹੀਂ ਜਾਣਾ ਮੇਰਾ ਮੇਕਅਪ ਦਾ ਸਮਾਨ ਲੈਣਾ?
ਉਹ ਬੇਬੇ ਕਹਿੰਦੀ ਐਤਕੀ ਖਰਚਾ ਬਹੁਤ ਹੋ ਗਿਆ, ਉਹ ਤਾਂ ਜਵਾਬ ਦੇਗੀ, ਕਹਿੰਦੀ ਨਹੀਂ ਜਾਣਾ।
ਅੱਛਾ ਯਾਰ।
ਹਾਂ।
ਹੁਣ ਤੂੰ ਕਿੱਥੇ ਚੱਲਿਆ ਏ?
ਉਹ ਲੈਟਰਿੰਗ ਕਰਨਾ।
ਵੇ ਉਹਦੀ ਮਾਂ ਨੂੰ ਤਾਂ ਪੁੱਛਿਆ ਜਾ ਕੇ।
ਉਹ ਹਾਂ ਸੱਚ, ਇਹ ਤਾਂ ਪੁੱਛਣਾ ਰਹਿ ਹੀ ਗਿਆ।
ਉਹ ਦਰ ਫਿੱਟੇ ਮੂੰਹ ਤੇਰੇ ਚਾਵਲਾ, ਬੱਤੀਆਂ ਸਾਲਾਂ ਦਾ ਹੋ ਗਿਆ, ਤੈਨੂੰ ਅਕਲ ਨਹੀਂ ਆਈ? ਹਰ ਇੱਕ ਕੰਮ।